ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ। ਸਾਉਣ ਮਹੀਨਾ ਦੰਤੀਆਂ ਦੇ, ਸਾਉਣ ਮਹੀਨਾ ਦੰਤੀਆਂ ਦੇ, ਸਭੇ ਸਹੇਲੀਆਂ ਆਈਆਂ ਵੀ ਸੰਤੋ ਬੰਤੋ ਦੋ ਮੁਟਿਆਰਾਂ, ਸੰਤੋ ਬੰਤੋ ਦੋ ਮੁਟਿਆਰਾਂ, ਵੱਡੇ ਘਰਾਂ ਦੀਆਂ ਜਾਈਆਂ ਵੀ ਲੰਬਰਦਾਰਾਂ ਦੀ ਚਰਨੀ ਦਾ ਤਾਂ, ਨੰਬਰਦਾਰਾਂ ਦੀ ਚਰਨੀ ਦਾ ਤਾਂ ਚਰ ਚੱਕਿਆ ਨਾ ਜਾਵੇ, ਝੂਟਾ ਦੇ ਜੋੜੀ ਮੇਰੀ ਪੀਂਘ ਹਲਾਰੇ ਖਾਵੇ, ਝੂਟਾ ਦੇ ਜੋੜੀ ਮੇਰੀ ਪੀਂਘ ਹਲਾਰੇ ਖਾਵੇ।
ਪੰਜਾਬਣ ਜੱਟੀ ਬੋਲੀ ਪਾਉਣੀ ਲਲਕਾਰ ਕੇ, ਮੈਂ ਪੰਜਾਬਣ ਜੱਟੀ ਬੋਲੀ ਪਾਉਣੀ ਲਲਕਾਰ ਕੇ, ਮੈਂ ਪੰਜਾਬਣ ਜੱਟੀ ਬੋਲੀ ਪਾਉਣੀ। ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆ, ਮੋਗੇ ਦੀ ਮੰਡੀ ਤੇ ਆ। ਬੋਲੀ ਪਾਈਏ ਤਾਂ ਪਾਈਏ ਲਲਕਾਰ ਕੇ, ਆਸ਼ਕਾਂ ਦਾ ਦਿਲ ਤੋੜ ਦਈਏ ਅੱਧੀ ਮਾਰ।
ਜਿਹਦਾ ਕੱਢ ਖੱਟੀ ਚੁੰਨੀ ਲੈ ਕੇ ਤਾਰ ਛੋਣ ਚੱਲੀ ਸੀ, ਖੱਟੀ ਚੁੰਨੀ ਲੈ ਕੇ ਮੈਂ ਤਾਰ ਤੋਂ, ਖੱਟੀ ਚੁੰਨੀ ਨੇ ਮੇਰਾ ਗਲ ਕੁੱਟਤਾ, ਰਾਤੀ ਕੱਟੇ ਦੇ ਭੁਲੇਖੇ ਛੜਾ, ਰਾਤੀ ਕੱਟੇ ਦੇ ਭੁਲੇਖੇ ਛੜਾ ਜੇਠ ਕੁੱਟਦਾ, ਕੱਟੇ ਦੇ ਭੁਲੇਖੇ ਛੜਾ ਜੇਠ ਕੁੱਟਦਾ।
ਮੈਂ ਤੇ ਜਠਾਣੀ ਦੋਵੇਂ ਤੀਰਥਾਂ ਨੂੰ ਚੱਲੀਆਂ, ਮੈਂ ਤੇ ਜਠਾਣੀ ਦੋਵੇਂ ਤੀਰਥਾਂ ਨੂੰ ਚੱਲੀਆਂ, ਜੇਠ ਕਾੜਾ ਪੁੱਛੇ ਤੁਸੀਂ ਕੱਲੀਆਂ ਕ ਚੱਲੀਆਂ, ਜੇਠ ਕਾੜਾ ਪੁੱਛੇ ਤੁਸੀਂ ਕੱਲੀਆਂ ਕ ਚੱਲੀਆਂ। ਟਾਈਮ ਗੱਡੀ ਦਾ ਹੋਣ ਲੱਗਿਆ ਨੀ, ਜੇਠ ਮਾਰ ਕੇ ਦਹੱਕੜਾ ਰੋਣ ਲੱਗਿਆ ਨੀ, ਜੇਠ ਮਾਰ ਕੇ ਦਹੱਕੜਾ ਰੋਣ ਲੱਗਿਆ ਨੀ।
ਪੱਖੀਆਂ ਲੈ ਆਉਣੀ ਵਿੱਚ ਤੁਸੀਂ।
ਨੱਚਣ ਵਾਲੇ ਦੀ ਅੱਡੀ ਨ ਰਹਿੰਦੀ, ਗਾਉਣ ਵਾਲੇ ਦਾ ਮੂੰਹ ਨੀ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ। ਦੇਖੋ ਭੰਗੜੇ ਦੀ ਚਾਲ, ਦੇਖੋ ਰੇਸ਼ਮੀ ਰੁਮਾਲ, ਦੇਖੋ ਭੰਗੜੇ ਦੀ ਚਾਲ, ਰੇਸ਼ਮੀ ਰੁਮਾਲ, ਦੇਖੋ ਭੰਗੜੇ ਦੀ ਚਾਲ, ਰੇਸ਼ਮੀ ਰੁਮਾਲ।
ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ,
ਨੱਚਾ ਡੱਬੀ ਵਿੱਚ ਰੱਖਣਾ, ਜਿਹੜੇ ਆਪਣੇ ਪਿਆਰ ਨੂੰ ਛੇੜੂ ਚ ਸਰਕਾਰੇ ਦੱਸਣਾ ਨੀ ਆਪਾਂ ਦੋਨਾਂ ਨੇ, ਵਿੱਚ ਗਿੱਧੇ ਦੇ ਨੱਚਣਾ ਨੀ ਆਪਾਂ ਦੋਵਾਂ ਨੇ,
ਨੱਚਣਾ ਨੀ ਆਪਾਂ ਦੋਨਾਂ ਨੇ, ਵਿੱਚ ਗਿੱਧੇ ਵਿੱਚ ਨੱਚਣਾ ਨੀ ਆਪਾਂ ਦੋਨਾਂ ਨੇ।
ਹਰਵੇ ਬਾਬਲਾ ਹਰਵੇ, ਮੇਰਾ ਮਾਝੇ ਸਾਕ ਨਾ ਕਰਵੇ, ਮਾਝੇ ਦੇ ਲੋਕ ਬੁਰੇ ਸੁਣੀ ਦੇ, ਉੱਠਣ ਪਾਉਂਦੇ ਖਲਵੇ, ਖਲ ਤਾਂ ਮੈਥੋਂ ਕੁੱਟੀ ਨਾ ਜਾਵੇ, ਗੁੱਟੋਂ ਲੈਂਦੇ ਫੜਵੇ, ਮੇਰੇ ਉੱਡੇ ਡੋਰੀਆ ਮੇਲਾਂ ਵਾਲੇ ਕਰਵੇ, ਮੇਰੇ ਉੱਡੇ ਡੋਰੀਆਂ ਮਹਿਲਾਂ ਵਾਲੇ ਘਰ ਵੇ, ਉੱਡੇ ਡੋਰੀਆਂ ਮਹਿਲਾਂ ਵਾਲੇ ਘਰ ਵੇ, ਉੱਡੇ ਡੋਰੀਆਂ ਮਹਿਲਾਂ ਵਾਲੇ ਘਰ ਵੇ, ਮੇਰੇ ਉੱਡੇ ਡੋਰੀਆਂ ਮਹਿਲਾਂ ਵਾਲੇ ਘਰ ਵੇ।
ਜਦੋਂ ਘਰ ਜੰਮੀਆਂ ਸੀ ਧੀਆਂ ਵੇ ਬਾਬੁਲਾ, ਉਦੋਂ ਘਰ ਲੱਗੀਆਂ ਸੀ ਧੀਆਂ ਵੇ ਬਾਬੁਲਾ, ਉਦੋਂ ਘਰ ਲੱਗੀਆਂ ਸੀ ਧੀਆਂ ਵੇ ਬਾਬੁਲਾ, ਉਦੋਂ ਘਰ ਲੱਗੀਆਂ ਸੀ ਧੀਆਂ ਵੇ ਬਾਬੁਲਾ।
ਵਗਦੀ ਨਦੀ ਦੇ ਵਿੱਚ ਦੋ ਫੁੱਲ ਸੂਹੇ, ਮੌਜ ਬੜੀ ਨੀ ਮੈਨੂੰ ਸਹੁਰਿਆਂ ਦੇ ਬੂਹੇ, ਮੌਜ ਬੜੀ ਨੀ ਮੈਨੂੰ ਸਹੁਰਿਆਂ ਦੇ ਬੂਹੇ, ਮੌਜ ਬੜੀ ਨੀ ਮੈਨੂੰ ਸਹੁਰਿਆਂ ਦੇ।
ਹਰੀਕਿਆਂ ਵਿੱਚ ਮੀਂਹ ਨੀ ਪੈਂਦਾ, ਹਰੀਕਿਆਂ ਵਿੱਚ ਮੀਂਹ ਨੀ ਪੈਂਦਾ, ਸੁੱਕੀਆਂ ਪਈਆਂ ਜ਼ਮੀਨਾਂ ਕੜਾ ਚਕਾ ਜਾਵੇ, ਕਾਲਜ ਦਿਆ ਸ਼ੌਕੀਨਾ ਕੜਾ ਚਕਾ ਜਾਵੇ, ਕਾਲਜ ਦਿਆ ਸ਼ੌਕੀਨਾ ਕੜਾ ਚਕਾ ਜਾਵੇ, ਕਾਲਜ ਦਿਆ ਸ਼ੌਕੀਨਾ ਕੜਾ ਚਕਾ।
ਨੀ ਅੱਖ ਪੱਟ ਕੇ ਵੇਖ ਸਾਹਮਣੇ, ਭਰਿਆ ਪਿਆ ਬਨੇਰਨ ਜੇ ਤੈਨੂੰ ਧੁੱਪ ਲੱਗਦੀ, ਲੈ ਲੈ ਚਾਦਰਾਂ ਮੇਰਨ ਜੇ ਤੈਨੂੰ ਧੁੱਪ ਲੱਗਦੀ, ਲੈ ਲੈ ਚਾਦਰਾਂ ਮੇਰਨ ਜੇ ਤੈਨੂੰ ਧੁੱਪ ਲੱਗਦੀ, ਲੈ ਲੈ ਚਾਦਰਾਂ ਮੇਰਨ।
ਜਵਾਨੀ ਆਵੇ ਫੇਰ ਜਵਾਨੀ ਆਵੇ ਨੀ ਮੁੰਡੀਏ ਸੁੱਖ ਬੱਕਰਾ, ਫੇਰ ਜਵਾਨੀ ਆਵੇ ਨੀ ਸੁੱਖ ਬੱਕਰਾ, ਫੇਰ ਜਵਾਨੀ ਆਵੇ।
ਜਦੋਂ ਜਵਾਨੀ ਚੱਲਦੀ ਵੇ ਜ਼ਾਲਮਾ,
ਜਦੋਂ ਜਵਾਨੀ ਚੱਲਦੀ ਵੇ ਜ਼ਾਲਮਾ, ਵਾਲੇ ਗਾ ਮੋਲ ਸੀ ਵੇ ਜ਼ਾਲਮਾ, ਵਾਲੇ ਗਾ ਮੋਲ ਸੀ ਵੇ ਜ਼ਾਲਮਾ।
ਵੰਝਲੀ ਵੰਝਲੀ ਜਦੋਂ
ਜਵਾਨੀ ਚੱਲੀ ਸੀ ਵੇ ਜ਼ਾਲਮਾ, ਜਦੋਂ ਜਵਾਨੀ ਚੱਲੀ ਸੀ ਵੇ ਜ਼ਾਲਮਾ, ਤੂੰ ਸਾਈਕਲ ਮੈਂ ਚੱਲੀ ਸੀ ਵੇ ਜ਼ਾਲਮਾ, ਤੂੰ ਸਾਈਕਲ ਮੈਂ ਚੱਲੀ ਸੀ ਵੇ ਜ਼ਾਲਮਾ,
ਤੂੰ ਵਾਟੂਆ ਮੈਂ ਡੋਰ ਸੀ ਵੇ ਜ਼ਾਲਮਾ। ਨੱਚ ਕੇ ਧਮਾਲਾਂ ਪਾਓ ਧੀਆਂ ਸਾਉਣ ਦੀਆਂ, ਨੱਚ ਕੇ ਧਮਾਲਾਂ ਪਾਓ ਧੀਆਂ ਸਾਉਣ ਦੀਆਂ, ਨੱਚ ਕੇ ਧਮਾਲਾਂ ਪਾਓ ਧੀਆਂ ਸਾਉਣ ਦੀਆਂ। ਰੇ ਪਾਵੇ ਸਾਉਣ ਵੀਰ ਇਕੱਠੀਆਂ ਕਰੇ, ਛੋਰੇ ਪਾਵੇ ਸਾਉਣ ਵੀਰ ਇਕੱਠੀਆਂ ਕਰੇ।
ਵੀਰਾ ਆਵੀਂ ਵੇ ਭੈਣ ਦੇ ਵੇੜੇ, ਪੁੰਨੀਆਂ ਦਾ ਚੰਨ ਬਣ ਕੇ, ਵੀਰਾ ਆਵੀਂ ਵੇ ਭੈਣ ਦੇ ਵੇੜੇ, ਪੁੰਨੀਆਂ ਦਾ ਚੰਨ ਬਣ ਕੇ।
ਜਿੱਥੇ ਵੱਜਦੀ ਬੱਦਲ ਵਾਂਗੂ ਗੱਜਦੀ, ਕਾਲੀ ਡਾਂਗ ਮੇਰੇ ਵੀਰ ਦੀ, ਜਿੱਥੇ ਵੱਜਦੀ ਬੱਦਲ ਵਾਂਗੂ ਗੱਜਦੀ,
ਕਾਲੀ ਡਾਂਗ ਮੇਰੇ ਵੀਰ ਦੀ। ਕੌੜੀ ਨਿੰਮ ਨੂੰ ਪਤਾਸੇ ਲੱਗਦੇ, ਜਿੱਥੇ ਮੇਰਾ ਵੀਰ ਮੰਗਿਆ, ਕੌੜੀ ਨਿੰਮ ਨੂੰ ਪਤਾਸੇ ਲੱਗਦੇ, ਜਿੱਥੇ ਮੇਰਾ ਵੀਰ ਮੰਗਿਆ, ਜਿੱਥੇ ਮੇਰਾ ਵੀਰ ਮੰਗਿਆ।
ਗਿਆ ਕੋੜੇ ਲਿੰਮਾ ਨੂੰ ਪੁੱਤਾ ਵੀਰ ਮੰਗਿਆ। ਪੰਜੇ ਵੀਰ ਮੱਸਿਆ ਚੱਲੇ ਪੱਗਾਂ ਨਾਪੀਆਂ ਤੇ ਵੇਖਣ ਭਾਬੀਆਂ। ਪੰਜੇ ਵੀਰ ਮੱਸਿਆ ਚੱਲੇ ਪੱਗਾਂ ਨਾਪੀਆਂ ਤੇ ਵੇਖਣ ਭਾਬੀਆਂ। ਮੈਂ ਵੇੜੇ ਦੀ ਮਾਲਕ ਵੇੜਾ ਖੁੱਲਾ ਕਰੋ, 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 ਮੈਂ ਵੇੜੇ ਦੀ ਮਾਲਕ ਵੇੜਾ ਖੁੱਲਾ ਕਰੋ। ਕਰੋ ਕਿਤੇ ਜਾਇਆ ਕਰੋ, ਪੱਤੇ ਤੋੜ ਤੋੜ ਸੀਟੀਆਂ ਵਜਾਇਆ ਕਰੋ, ਪੱਤੇ ਤੋੜ ਤੋੜ ਸੀਟੀਆਂ ਵਜਾਇਆ ਕਰੋ। ਆਣੀ ਸਣਖੀਏ ਨੂੰ ਸੱਸ ਨੱਚੀਏ। ਰਾਣੀ ਤੂੰ ਦਰਾਣੀ, ਮੈਂ ਜਠਾਣੀ ਤੂੰ ਦਰਾਣੀ, ਆਜ ਬੋਲੀਆਂ ਪਾਈਏ ਵਿੱਚ ਨੀ ਗਿੱਧੇ ਦੇ, ਵਾਵਾ ਰੌਣਕ ਲਾਈਏ ਵਿੱਚ ਨੀ ਗਿੱਧੇ ਦੇ, ਵਾਵਾ ਰੌਣਕ ਲਾਈਏ ਵਿੱਚ ਨੀ ਗਿੱਧੇ ਦੇ, ਵਾਵਾ ਰੌਣਕ ਲਾਈਏ ਵਿੱਚ ਨੀ ਗਿੱਧੇ ਦੇ, ਵਾਵਾ।
ਹਾਂ ਚਲੋ ਠੀਕ।
ਚਿੱਟੇ ਕਬੂਤਰ ਚਿੱਟੀਆਂ ਨੇ ਅੱਖੀਆਂ, ਚਿੱਟੇ ਕਬੂਤਰ ਚਿੱਟੀਆਂ ਨੇ ਅੱਖੀਆਂ, ਵਿੱਚ ਅੱਖੀਆਂ ਦੇ ਡੋਰਾ ਵੇ ਕਬੂਤਰਾ ਨੱਚਦਾ ਜੋੜਾ, ਜੋੜਾ ਵੇ ਕਬੂਤਰਾ ਨੱਚਦਾ ਜੋੜਾ, ਜੋੜਾ ਵੇ ਕਬੂਤਰਾ ਨੱਚਦਾ ਜੋੜਾ, ਜੋੜਾ ਵੇ ਕਬੂਤਰਾ।
ਬੋਲੀ ਬਾਤ ਨਹੀਂ, ਤੂੰ ਨੱਚ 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 ਨੀ ਤੂੰ ਨੱਚ ਨੱਚ ਕਰ ਦੇ ਕਮਾਲ ਪਾੜੀਏ।
ਚੱਲ ਤੇਰੇ ਤੂੰ ਕਰਕੇ ਨੱਚਣਾ ਚੰਗਾ। ਚਲੋ ਸਾਈਡ ਤੇ ਹੋ ਜਾਓ ਮੇਰੇ ਤੋਂ। ਆ ਸਾਈਡ ਤੇ ਹੋ ਜਾਓ। ਚੰਗਾ ਵੀਰਪਾਲ। ਨੀ ਤੂੰ ਨੱਚ ਨੱਚ ਨੱਚ, ਨੀ ਤੂੰ ਹੌਲੀ ਹੌਲੀ ਨੱਚ ਗਈ ਤੇ ਨਿੱਘ ਨਾ ਪਵੇ ਗੁਆਂਢੀਆਂ ਦੀ ਕੰਧ ਬੱਲੀਏ, ਤੇਰਾ ਗਿੱਧਾ ਸਾਰੇ ਪਿੰਡ ਦੇ ਪਸੰਦ ਬੱਲੀਏ, ਤੇਰਾ ਗਿੱਧਾ ਸਾਰੇ ਪਿੰਡ ਦੇ ਪਸੰਦ ਬੱਲੀਏ। ਨੀ ਤੂੰ ਨੱਚ ਨੱਚ ਨੱਚ, ਨੀ ਤੂੰ ਨੱਚ ਨੱਚ ਕਰ ਦੇ ਕਮਾਲ ਪਾੜੀਏ, ਤੇਰੇ ਨੱਚਦੀ ਦੇ ਉੱਤੋਂ ਦੀ ਰੁਮਾਲ ਵਾਰੀਏ, ਤੇਰੇ ਨੱਚਦੀ ਦੇ ਉੱਤੋਂ ਦੀ ਰੁਮਾਲ ਵਾਰੀਏ। ਦੋ ਦੋ ਪਿੱਪਲਾਂ ਤੇ ਪੀਂਘਾਂ ਪਾਈਆਂ, ਦੋ ਮਟਿਆਰਾਂ ਝੂਟਣ ਆਈਆਂ, ਚੂੜ ਵੰਗਾਂ ਦਾ ਮੈਂ ਆਸ਼ਕ ਹੋ ਗਿਆ ਨੀ, ਤੇਰਾ ਭੀੜ ਵੇਖ ਕੇ ਦੰਦਾਂ ਦਾ ਮੈਂ ਆਸ਼ਕ ਹੋ ਗਿਆ ਨੀ, ਤੇਰਾ ਭੀੜ ਵੇਖ ਕੇ ਦੰਦਾਂ ਦਾ ਮੈਂ ਆਸ਼ਕ ਹੋ ਗਿਆ। ਤੂੰ ਮੇਰੇ ਤੇ ਆਸ਼ਕ ਹੋ ਗਿਆ, ਨੌਣ ਮਾਰਦਾ ਗੇੜੇ ਵੇ ਸੁਰਤ ਭੁਲਾ ਦੂੰਗੀ, ਜੇ ਬਸ ਪੈ ਗਿਆ ਮੇਰੇ ਸੁਰਤ ਭੁਲਾ ਦੂੰਗੀ, ਜੇ ਬਸ ਪੈ ਗਿਆ ਮੇਰੇ ਸੁਰਤ ਭੁਲਾ ਦੂੰਗੀ, ਜੇ ਬਸ ਪੈ ਗਿਆ ਮੇਰੇ। ਬੋਲੀ ਪਾਈਏ ਤਾਂ ਕਰੀਏ ਨਾ ਇੱਕ ਮਿੱਕ ਬੋਲੀ ਮਾਰੀਏ ਛੜੇ ਦੀ ਹਿੱਕ ਵਿੱਚ ਨੀ, ਬੋਲੀ ਮਾਰੀਏ ਛੜੇ ਦੀ ਹਿੱਕ ਵਿੱਚ ਨੀ, ਬੋਲੀ ਮਾਰੀਏ ਛੜੇ ਦੀ ਹਿੱਕ ਵਿੱਚ ਨੀ, ਬੋਲੀ ਮਾਰੀਏ ਛੜੇ ਦੀ।
ਇੱਕ ਮਿੰਟ।
ਹੁਣ ਬਣੀਆਂ ਹੁਣ ਬਣਿਆ ਇੱਕ ਕਾਲਜ। ਮੈਂ ਤਾਂ ਜੇਠ ਨੂੰ ਜੀ ਜੀ ਆਈ, ਮੈਨੂੰ ਪਲਸਤ ਕੇ ਕਿਹਾ ਵਿੱਚ ਦਰਵਾਜ਼ੇ ਦੇ, ਮੁੱਛਾਂ ਮਰੋੜ ਕੇ ਬਹਿ ਗਏ ਨੀ ਵਿੱਚ ਦਰਵਾਜ਼ੇ ਦੇ, ਮੁੱਛਾਂ ਮਰੋੜ ਕੇ ਬਹਿ ਗਏ ਨੀ ਵਿੱਚ ਦਰਵਾਜ਼ੇ।
ਮੈਂ ਤਾਂ ਜੇਠ ਨੂੰ ਜੀ ਜੀ ਕਰਦੀ, ਮੈਂ ਤਾਂ ਜੇਠ ਨੂੰ ਜੀ ਜੀ ਕਰਦੀ, ਮੈਨੂੰ ਕਹਿੰਦਾ ਬੱਕਰੀ ਜੇਠਾ ਸੂਰਮਿਆ, ਫੇਰ ਕਿਸੇ ਦਿਨ ਟੱਕਰੀ ਵੀ ਜੇਠਾ ਸੂਰਮਿਆ। ਖੱਟੀ ਚੁੰਨੀ ਲੈ ਕੇ ਮੈਂ ਧਾਰ ਚੋਣ ਚੱਲੀ ਸੀ, ਖੱਟੀ ਚੁੰਨੀ ਨੇ ਮੇਰਾ ਗਲ ਕੁੱਟਤਾ ਨੀ, ਮੈਂ ਕੱਟੇ ਦੇ ਭੁਲੇਖੇ ਛੜਾ
ਜੇਠ ਕੁੱਟਦਾ ਨੀ, ਮੈਂ ਕੱਟੇ ਦੇ ਭੁਲੇਖੇ ਛੜਾ ਜੇਠ। ਸਾਉਣ ਦਾ ਮਹੀਨਾ ਵੇ ਤੂੰ ਆਇਆ ਗੱਡੀ ਜੋੜ ਕੇ, ਮੈਂ ਨੀ ਜਾਣਾ ਸਹੁਰੇ ਲੈ ਜਾ ਖਾਲੀ ਗੱਡੀ ਮੋੜ ਕੇ, ਮੈਂ ਨੀ ਜਾਣਾ ਸਹੁਰੇ ਲੈ ਜਾ ਖਾਲੀ ਗੱਡੀ ਮੋੜ ਕੇ। ਜੇ ਮੁੰਡਿਆ ਤੂੰ ਮੈਨੂੰ ਨੱਚਦੀ ਜੇ ਮੁੰਡਿਆ ਤੂੰ ਮੈਨੂੰ ਨੱਚਦੀ ਵੇਖਣਾ, ਸੂਟ ਸਵਾ ਦੇ ਕੋਲ ਮੋ ਮੈਂ ਤੂੰ ਪਰਦੀ ਨੱਚ ਸ਼ਰਾਬਾਂ ਕਰਦੀ। ਵੇ ਪਹਿਲਾਂ ਅਗਲਾ ਮੇਰੇ ਵੀਰ ਦਾ, ਫੇਰ ਬੋਤਲਾਂ ਭਰਦੀ, ਖੂਨ ਧਰਤੀ ਤੇ ਬੋਝ ਬੋਝ ਪੱਥਰ ਦੀ, ਖੂਨ ਧਰਤੀ ਤੇ ਬੋਝ ਬੋਝ ਪੱਥਰ ਦੀ, ਖੂਨ ਧਰਤੀ ਤੇ ਬੋਝ ਬੋਝ ਪੱਥਰ ਦੀ, ਖੂਨ ਧਰਤੀ ਤੇ। ਰਾਹ ਤੇ ਭੱਠੀ ਤੇਰੀ ਚੋਰੀਏ, ਰਾਹ ਤੇ ਭੱਠੀ ਤੇਰੀ ਚੋਰੀਏ, ਪੁੰਛੜੀਆਂ ਦੇ ਦਾਣੇ। ਨੀ ਮਾਰਾਂ ਠੇਡਾ ਢਾਹ ਭੱਠੀ ਰੇਤ ਲਾ ਦਾ ਦਾਣੇ, ਕੈਦਾਂ ਉਮਰ ਦੀਆਂ ਪੰਜ ਦਿਨਾਂ ਦੇ ਨਿਆਣੇ, ਕੈਦਾਂ ਪੰਜ ਦਿਨਾਂ ਦੇ ਨਿਆਣੇ, ਕੈਦਾਂ। ਨੱਚੀਏ ਦਰਾਣੀਆਂ ਜਠਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ। ਚੱਲ ਆ ਜਾ, ਆ ਜਾ ਪਕੜ, ਆ ਜਾ ਪਕੜ। ਕੌਣ ਕਰੇਗਾ ਮੇਰੇ ਨਾਲ? ਆ ਜਾ ਪਕੜ। ਰੜੀ ਕੇ ਰੜੀ ਕੇ ਨੀ ਟੁੱਟੀ ਮੰਜੀ ਤੇ ਪੈਣ ਪਿੱਛੇ ਲੜ ਪਏ ਨੀ, ਟੁੱਟੀ ਮੰਜੀ ਤੇ ਪੈਣ ਪਿੱਛੇ ਲੜ ਪਏ ਨੀ, ਟੁੱਟੀ ਮੰਜੀ ਤੇ ਰੜੀ ਕੇ ਰੜੀ ਕੇ ਨੀ ਕੁੱਟੀ ਚਟਣੀ ਤੇ ਖਾਣ ਪਿੱਛੇ ਲੜ ਪਏ ਨੀ, ਕੁੱਟੀ ਚਟਣੀ ਤੇ ਖਾਣ ਪਿੱਛੇ ਲੜ ਪਏ।
ਹਰਿਆ ਹਰਿਆ ਕਾਨ ਬੇਬੇ ਬਾਪੂ ਨੂੰ, ਨੱਚ ਕੇ ਦੇ ਵਿਖਾ ਨੀ ਬੇਬੇ ਬਾਪੂ ਨੂੰ, ਨੱਚ ਕੇ ਦੇ ਵਿਖਾ ਨੀ ਬੇਬੇ ਬਾਪੂ ਨੂੰ।
ਮਾਪਿਆਂ ਨੇ ਪਾਏ ਇੱਕੋ ਤਵੀਤ ਉਹਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਗੱਡ ਗਡੀਰੇ ਵਾਲਿਆ ਗੱਡ ਹੌਲੀ ਹੌਲੀ ਤੋਰ, ਮੇਰੇ ਦੁੱਖਣ ਕਨਾਂ ਦੀਆਂ ਵਾਲੀਆਂ ਮੇਰੇ ਢਿੱਡ ਵਿੱਚ ਪੈਂਦੇ ਹੌਲ, ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਢੋਲ, ਮੇਰਾ ਮਾਹੀ ਗੜਵਾ। ਪਾਸੇ।
ਰੱਖਣੀ ਨਾ ਆਵੇ, ਵੀਰ ਗਿਆ ਪਰਦੇਸ ਭਾਬੋ ਰੱਖਣੀ ਨਾ ਆਵੇ, ਵੀਰ ਗਿਆ ਪਰਦੇਸ ਭਾਬੋ ਰੱਖਣੀ ਨਾ ਆਵੇ।
ਊਰੀ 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 ਨੀ ਇਹ ਦਿਨ ਤੀਆਂ ਦੇ, ਨੱਚ ਨੱਚ ਹੋ ਜਾ ਦੂਰੀ ਨੀ ਇਹ ਦਿਨ ਤੀਆਂ ਦੇ, ਨੱਚ ਨੱਚ ਹੋ ਜਾ ਦੂਰੀ ਨੀ ਇਹ ਦਿਨ ਤੀਆਂ। ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀ, ਨੱਚਣਾ ਤਾਂ ਹੁਣ ਨੱਚ ਲੈ।
ਲੋਈ ਲੋਈ ਕੁੜੀਓ ਨੀ ਮੈਂ ਉਤਲੇ ਚਵਾਰੇ ਅੱਡ ਹੋਈ ਕੁੜੀਓ ਨੀ ਮੈਂ ਉਤਲੇ।
ਚਿੱਟਿਆਂ ਕਬੂਤਰਾਂ 'ਚ ਗੋਲਾ ਕੋਈ ਨਾ, ਚਿੱਟਿਆਂ ਕਬੂਤਰਾਂ 'ਚ ਗੋਲਾ ਕੋਈ ਨਾ, ਤੇਰੀ ਮੇਰੀ ਜੋੜੀ 'ਚ ਵਿਚੋਲਾ ਕੋਈ ਨਾ, ਤੇਰੀ ਮੇਰੀ ਜੋੜੀ 'ਚ ਵਿਚੋਲਾ ਕੋਈ ਨਾ।
ਛੰਨੇ ਉੱਤੇ ਸੰਨਾ ਸੰਨਾ ਭਰਿਆ ਏ ਸਾਗ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਰਾਗ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਰਾਗ ਦਾ।
ਵਸਣੇ ਨੂੰ ਪਾਈਆਂ ਬੈਠ ਕਾ ਤੇਰੇ ਖਤਨੇ ਨੂੰ ਵੇੜਾ, ਹੁਣ ਗੋਰੀਏ ਤੇਰੇ ਵਸਣੇ ਨੂੰ ਵੇੜਾ। ਆਪ ਤਾਂ ਉੱਠ ਗਿਆ ਨੌਕਰੀ ਤੇ ਵਸੂਗਾ ਕਿਹੜਾ, ਨੌਕਰਾ ਇੱਥੇ ਵਸੂਗਾ ਕਿਹੜਾ। ਹੁਣ ਨੌਕਰਾ ਇੱਥੇ ਲੱਗਦਾ ਵੇ ਮੇਰਾ, ਨੌਕਰਾ ਕੀ ਲੱਗਦਾ ਸੀ ਮੇਰਾ। ਤੇ ਵਾਸੂਗਾ ਡੇਰਾ, ਨੌਕਰਾ ਇੱਥੇ ਲਾ ਲੂੰਗੀ ਡੇਰਾ।
ਫੜ ਲੈ, ਫੜ ਲੈ।
ਵੀਰਾਂ ਦਾ ਟੋਂਗੀ ਪੱਤਰੀ ਗਈ ਸੀ ਹੋਏ, ਸੋਹਣਿਆ ਵੇ ਕੋਈ ਵਿੱਚ ਗੁਜਰੀ ਦੀ ਪੀਂਘ ਵੇ। ਝੂਟ ਝੁਟੇਂਦੇ ਦੋ ਜਾਣੇ ਵੇ ਕੋਈ ਆਸ਼ਿਕ ਤੇ ਮਾਸ਼ੂਕ ਵੇ, ਸੋਹਣਿਆ ਵੇ ਕੋਈ ਆਸ਼ਿਕ ਤੇ ਮਾਸ਼ੂਕ ਵੇ। ਦਾ ਕੱਢ ਰਹੀਆਂ, ਆਉਂਦੇ ਜਾਂਦੇ ਰਾਹੀ ਪੁੱਛਦੇ, ਤੂੰ ਕਿਉਂ ਬੀਬੀਆ ਰੋ ਰਹੀਆਂ? ਬਾਬਲ ਮੇਰੇ ਕਾਜ ਰਚਾਇਆ, ਮੈਂ ਪਰਦੇਸਣ ਹੋ ਰਹੀਆਂ। ਨਿੱਕੀ ਜਿਹੀ ਸੂਈ ਵਟਵਾਂ ਧਾਗਾ, ਬੈਠ ਕਸੀਦਾ ਕੱਢ ਰਹੀਆਂ, ਆਉਂਦੇ ਜਾਂਦੇ ਰਾਹੀ ਪੁੱਛਦੇ, ਤੂੰ ਕਿਉਂ ਬੀਬਾ ਰੋ ਰਹੀਆਂ? ਵੀਰ ਮੇਰੇ ਨੇ ਕਾਜ ਰਚਾਇਆ, ਮੈਂ ਪਰਦੇਸਣ ਹੋ ਰਹੀਆਂ। ਮੋਰਾਂ ਨੇ ਪੈਲਾਂ ਪਾ ਲਈਆਂ, ਬਾਬਲ ਛਮ ਛਮ।
ਮੈਡਮ, ਅੱਜ ਵਧੀਆ ਤੀਆਂ ਦਾ ਪ੍ਰੋਗਰਾਮ ਉਲੀਕਿਆ, ਕੀ ਕਾਰਨ ਸੀ ਅੱਜ ਸਾਉਣ ਮਹੀਨੇ ਦਾ ਲਾਸਟ ਦਿਨ ਆ, ਕੀ ਕਹਿਣਾ ਚਾਹੋਗੇ?
ਅੱਜ ਹਰੀ ਕੇ ਕਲਾਂ ਸਾਡੇ ਪਿੰਡ ਦੇ ਵਿੱਚ ਸਾਡੀਆਂ ਬੀਬੀਆਂ ਭੈਣਾਂ ਨੇ ਇਹ ਰਲ ਕੇ ਉਪਰਾਲਾ ਸਾਰੀਆਂ ਨੇ ਕੀਤਾ ਵੀ ਸਾਉਣ ਮਹੀਨੇ ਦੇ ਵਿੱਚ ਅੱਗੇ ਮਤਲਬ ਜਿਹੜੇ ਬਹੁਤ ਜਦੋਂ ਸਾਉਣ ਚੜ੍ਹ ਜਾਂਦਾ ਸੀਗਾ ਉਦੋਂ ਤਿਉਹਾਰ ਮਨਾਇਆ ਜਾਂਦਾ ਸੀਗਾ, ਤੇ ਵੀ ਸਾਰਾ ਸਾਉਣ ਹੀ ਕੁੜੀਆਂ ਜਿਹੜੀਆਂ ਆਉਂਦੀਆਂ ਸੀਗੀਆਂ, ਵਿਆਹੀਆਂ ਕੁੜੀਆਂ ਆਪਦੇ ਮਤਲਬ ਪੇਕੇ ਆਉਂਦੀਆਂ ਸੀਗੀਆਂ, ਤੇ ਉਹ ਸਾਰਾ ਮਤਲਬ ਤੀਆਂ ਦਾ ਤਿਉਹਾਰ ਜਿਹੜਾ ਸੀ ਤੀਆਂ ਤੀਜ ਦੀਆਂ ਮਨਾਉਂਦੀਆਂ ਸੀ। ਲੇਕਿਨ ਇਹ ਕੁਛ ਸਮਾਂ ਹੋ ਗਿਆ, ਇਹ ਜਿਹੜਾ ਤਿਉਹਾਰ ਸੀ ਇਹ ਮਤਲਬ ਅਲੋਪ ਹੁੰਦਾ ਜਾਂਦਾ ਸੀ। ਫਿਰ ਜਿਹੜਾ ਮਤਲਬ ਸਾਡੇ ਅਹ ਜਿਹੜੇ ਮੇਰਾ ਸਟਾਫ ਆ, ਆਂਗਣਵਾੜੀ ਵਰਕਰ ਤੇ ਪਿੰਡ ਦੀਆਂ ਭੈਣਾਂ ਨੇ, ਇਹਨਾਂ ਨੇ ਰਲ ਕੇ ਇਹ ਕਿਹਾ ਵੀ ਆਪਾਂ ਇਹ ਕੰਮ ਜਿਹੜਾ ਸਟਾਰਟ ਕਰੀਏ ਜਿਹੜੇ ਤੀਆਂ ਦਾ ਤਿਉਹਾਰ ਹੈਗਾ, ਤਾਂ ਜੋ ਅਹ ਕਿਉਂਕਿ ਜਿਹੜੇ ਅੱਜ ਕੱਲ੍ਹ ਦੀਆਂ ਬੱਚੀਆਂ ਉਹਨਾਂ ਨੂੰ ਤਾਂ ਪਤਾ ਨਹੀਂ ਵੀ ਤੀਆਂ ਕੀ ਹੁੰਦੀਆਂ ਆ। ਤੇ ਇਸ ਕਰਕੇ ਅਸੀਂ ਜੋ ਵੀ ਤੀਆਂ ਦੇ ਵਿੱਚ ਅੱਜ ਚਰਖੇ, ਪੱਖੀਆਂ, ਝੋਲੇ, ਦਰੀਆਂ ਜੋ ਵੀ ਅਸੀਂ ਅੱਜ ਕਾਰ ਵਿਹਾਰ ਕੀਤਾ ਹੈਗਾ, ਤਾਂ ਜੋ ਇਹਨਾਂ ਬੱਚਿਆਂ ਨੂੰ ਪਤਾ ਲੱਗ ਸਕੇ ਵੀ ਤੀਆਂ ਤੀਜ ਦੀਆਂ ਦਾ ਕੀ ਸੱਭਿਆਚਾਰਕ ਨਾਲ ਜੁੜੀਆਂ ਹੋਈਆਂ ਚੀਜ਼ਾਂ ਸਾਡੀਆਂ ਹੈਗੀਆਂ ਇਹ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਬੱਚੀਆਂ ਇਹ ਯਾ- ਇਹ ਗੱਲਾਂ ਯਾਦ ਰੱਖਣ। ਤੇ ਇਸ ਕਰਕੇ ਸਾਨੂੰ ਇਹ ਉਪਰਾਲਾ ਕਰਨਾ ਪਿਆ ਤੇ ਬਹੁਤ ਹੀ ਸੋਹਣਾ ਉਪਰਾਲਾ ਸਾਰਿਆਂ ਨੇ ਕੀਤਾ ਰਲ ਮਿਲ ਕੇ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹੈਗੀ ਆ।
ਤੇ ਤਾਂ ਜੋ ਆਉਣ ਵਾਲੇ ਸਮੇਂ 'ਚ ਵਿੱਚ ਵੀ ਅਸੀਂ ਇਹ ਜਿਹੜਾ ਤਿਉਹਾਰ ਮਨਾਉਂਦੇ ਰਹੀਏ।
ਅੱਜ ਦੀ ਨੌਜਵਾਨ ਪੀੜ੍ਹੀ ਇਹਨਾਂ ਤਿਉਹਾਰਾਂ ਤੋਂ ਦੂਰ ਹੁੰਦੀ ਜਾ ਰਹੀ ਹੈ, ਉਹਨਾਂ ਨੂੰ ਤੁਸੀਂ ਆਪਣੇ ਮਾਧਿਅਮ ਰਾਹੀਂ ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਤਾਂ ਇਹੀ ਸੁਨੇਹਾ ਦਿੰਦੀ ਆ ਵੀ ਕਿਉਂਕਿ ਜਿਹੜਾ ਮੋਬਾਈਲ ਜਿਹੜਾ ਇੱਕ ਆਪਣੇ ਲਈ ਸੁੱਖ ਦਾ ਸਾਧਨ ਵੀ ਬਣਿਆ ਹੈਗਾ, ਲੇਕਿਨ ਅੱਜ ਕੱਲ੍ਹ ਹਰ ਇੱਕ ਦੁਨੀਆ ਜਿਹੜੀ ਆ ਮੋਬਾਈਲ ਦੇ ਵਿੱਚ ਵੜੀ ਹੋਈ ਆ। ਛੋਟੇ ਬੱਚੇ ਤੋਂ ਲੈ ਕੇ ਅੱਜ ਕੱਲ੍ਹ ਬਜ਼ੁਰਗਾਂ ਤੱਕ ਵੀ ਜਿਹੜਾ ਹੈਗਾ ਇਹ ਮਤਲਬ ਮੋਬਾਈਲ, ਕਿਉਂਕਿ ਹਰ ਇੱਕ ਨੂੰ ਹੁੰਦਾ ਕੋਈ ਕਿ ਆਪਾਂ ਤਾਂ ਸੁੱਖ ਆਪਦੇ ਸੁੱਖ ਸੁਵਿਧਾ ਵਾਸਤੇ ਲੈਂਦੇ ਆ ਵੀ ਕਿਤੇ ਕੋਈ ਚਲਾ ਗਿਆ, ਆਪਾਂ ਨੂੰ ਪਤਾ ਲੱਗਦਾ ਰਹਿੰਦਾ ਕੋਈ ਕਿੱਥੇ ਜਾ ਰਿਹਾ, ਪਰ ਜਿਹੜੀ ਇਹਦੀ ਵਰਤੋਂ ਨਾ ਮਤਲਬ ਬਹੁਤ ਹੋ- ਗਾ- ਮਤਲਬ ਹੋ ਰਹੀ ਆ ਤੇ ਬੱਚੇ ਜਿਹੜੇ ਉਹ ਬੱਚੇ ਚਾਹੇ ਵੱਡੇ ਆ ਚਾਹੇ ਛੋਟੇ ਆ, ਉਹ ਸਾਰੇ ਜਿਹੜੇ ਮੋਬਾਈਲਾਂ 'ਚ ਵੜੇ ਹੋਏ। ਇਸ ਕਰਕੇ ਇਹ ਜਿਹੜਾ ਅਮ, ਤਿਉਹਾਰ ਆ, ਹਾਂ, ਲੋਪ ਹੋ ਗਿਆ। ਇਸ ਕਰਕੇ ਮੈਂ ਇਹੀ ਕਹਿਣਾ ਚਾਹੁੰਦੀ ਆ ਵੀ ਮੋਬਾਈਲਾਂ 'ਚੋਂ ਨਿਕਲੋ, ਜਿਹੜੇ ਤਿਉਹਾਰ ਆ ਕੋਈ ਵੀ ਆ ਰਹੇ ਆ ਉਹਨਾਂ ਨੂੰ ਮਨਾਓ, ਤਾਂ ਕਿ ਸਾਰੇ ਸਾਰਿਆਂ ਨੂੰ ਪਤਾ ਲੱਗੇ ਵੀ ਸਾਡੇ ਮਤਲਬ ਤਿਉਹਾਰ ਕਿੰਨੇ ਆਪਣੇ ਪੰਜਾਬ 'ਚ ਆਉਂਦੇ ਹੈਗੇ, ਸਾਰੇ ਤਿਉਹਾਰ ਮਨਾਉਣੇ ਚਾਹੀਦੇ ਹੈਗੇ।
ਮੈਡਮ, ਅੱਜ ਤੁਸੀਂ ਪਿੰਡ ਹਰੀ ਕੇ ਕਲਾਂ ਦੇ ਵਿੱਚ ਇਹ ਤੀਆਂ ਦਾ ਤਿਉਹਾਰ ਮਨਾਇਆ, ਤੁਹਾਨੂੰ ਕਿਹੋ ਜਿਹਾ ਲੱਗਿਆ ਤੇ ਨੌਜਵਾਨ ਪੀੜ੍ਹੀ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਮੈਨੂੰ ਅਹ, ਸਭ ਤੋਂ ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਨੂੰ ਹਰੀ ਕੇ ਕਲਾਂ ਦਾ ਤੀਆਂ ਦਾ ਤਿਉਹਾਰ ਬਹੁਤ ਵਧੀਆ ਲੱਗਿਆ, ਕਿਉਂਕਿ ਜਿਹੜੇ ਇਹ ਗਿੱਧਾ ਪੁਰਾਤਨ ਵਿਰਸਾ, ਜਿਹੜਾ ਆਪਣਾ ਸੱਭਿਆਚਾਰ ਆ, ਉਹ ਦਿਨੋਂ ਦਿਨ ਅਲੋਪ ਹੁੰਦਾ ਜਾ ਰਿਹਾ। ਇਹ ਸਿਰਫ ਯੂਥ ਫੈਸਟੀਵਲਾਂ ਤੱਕ ਹੀ ਸੀਮਤ ਆ। ਜਿਹੜਾ ਅੱਜ ਆ- ਆਸ਼ਾ ਵਰਕਰਾਂ ਨੇ ਉਪਰਾਲਾ ਕਰਾਇਆ, ਆਂਗਣਵਾੜੀ ਵਰਕਰਾਂ ਨੇ ਉਪਰਾਲਾ ਕਰਾਇਆ, ਬਹੁਤ ਹੀ ਸ਼ਲਾਘਾਯੋਗ ਆ। ਇਹਦੇ ਵਿੱਚ ਜਿਵੇਂ ਚਰਖਾ, ਝੋਲੇ ਹੋ ਗਏ, ਦਰੀਆਂ ਹੋ ਗਈਆਂ, ਫੁਲਕਾਰੀਆਂ, ਬਾਗ, ਛੋਟੇ ਛੋਟੇ ਬੱਚਿਆਂ ਨੂੰ ਅੱਜ ਪਤਾ ਲੱਗਿਆ ਵੀ ਇਹ ਸਾਡੇ ਵਿਰਸੇ ਨਾਲ ਸੰਬੰਧਿਤ ਚੀਜ਼ਾਂ, ਪੀਂਘਾਂ ਵੀ ਕਿਵੇਂ ਮਨਾਇਆ ਜਾਂਦਾ ਸੀ ਪਹਿਲਾਂ, ਫੁਲਕਾਰੀਆਂ ਕਿਵੇਂ ਕੱਢੀਆਂ ਜਾਂਦੀਆਂ ਸੀ, ਫੁਲਕਾਰੀਆਂ ਦੀਆਂ ਕਿਸਮਾਂ ਆਦਿ। ਇਹ ਇੱਥੇ ਦੇਖ ਕੇ ਬੱਚਿਆਂ ਨੂੰ ਨਾਲੇ ਤਾਂ ਨੌਲੇਜ ਮਿਲੀ ਆ, ਨਾਲੇ ਸੱਭਿਆਚਾਰ ਨਾਲ ਬਹੁਤ ਜ਼ਿਆਦਾ ਇੱਥੇ ਬੱਚੇ ਜੁੜੇ ਆ। ਮੈਨੂੰ ਬਹੁਤ ਵਧੀਆ ਲੱਗਿਆ ਜੀ, ਧੰਨਵਾਦ।